ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਅੱਜ ਆਪਾਂ ਸਵੇਰੇ ਤੇ ਚੱਲੇ ਸੀ ਆਗਰੇ ਤੋਂ। ਮੀਂਹ ਦੀ ਮੁਸ਼ਕਲ ਬਹੁਤ ਆ ਰਹੀ ਆ, ਮੀਂਹ ਬਹੁਤ ਜ਼ਿਆਦਾ ਪੈ ਰਿਹਾ ਹੈਗਾ। ਆਗਰੇ ਦਾ ਬਹੁਤ ਜ਼ਿਆਦਾ ਮੀਂਹ ਸੀਗਾ। ਮੀਂਹ ਦੇ ਕਰਕੇ ਥੋੜ੍ਹੀ ਜਿਹੀ ਮੁਸ਼ਕਲ ਤੇ ਬਾੜ ਨਹੀਂ ਨਿਬੜ ਰਹੀ ਇੱਕ, ਮੀਂਹ ਕਰਕੇ ਸਮੱਸਿਆ ਆਉਂਦੀ ਆ ਥੋੜ੍ਹੀ ਜਿਹੀ। ਸਾਰੇ ਬੰਦੇ ਵੀ ਮੀਂਹ ਦਾ ਕਰਕੇ ਮੁਰਝਾ ਗਏ ਸਾਰੇ ਵਿਚਾਰੇ, ਮੀਂਹ ਕਰਕੇ, ਮੀਂਹ ਦਾ ਵੀ ਸੜ ਤੇ ਜਮਾ। ਢਾਬੇ ਢੁੱਬੇ ਵੀ ਮੀਂਹ ਦੇ ਕਰਕੇ, ਤੇ ਢਾਬੇ ਵੀ ਬੜੇ ਹਾਲਾਤ ਚੰਗੇ ਨੀ ਢਾਬਿਆਂ ਦੇ, ਮਾੜਾ ਹੀ ਆ ਇੰਨਾ। ਜਾਣੀ ਕਿ ਸਮਾਨ ਆਪਾਂ ਨੂੰ ਤਕਰੀਬਨ ਆਪ ਤੋਂ ਹੀ ਚਾਹੀਦਾ, ਚਾਹ ਵਾਲਾ ਤਾਂ ਖਾਸ ਕਰਕੇ। ਜੇ ਆਪਾਂ ਮੰਨ ਕੇ ਚੱਲੋ ਟਰਾਲੀ ਵਾਲੇ ਵੀਰ ਜੋ ਕੋਈ ਸੇ ਨੇ ਵੀ ਆਉਣਾ, ਜੇਕਰ ਉਹ ਚਾਹ ਮੁੱਲ ਲੈ ਕੇ ਪੀਂਦੇ ਆ, ਆਪਣੇ ਪੰਜਾਬੀ ਚਾਹ ਜਿਹੜੇ ਸਾਨੂੰ ਪੀਂਦੇ ਆ, ਇੱਥੇ ਕੋਈ ਬਣਨਾ ਹੀ ਨਹੀਂਗਾ ਆਪਣਾ। ਨਿੱਕੀ ਜਿਹੀ ਮੰਨ ਕੇ ਚੱਲੋ ਜਿਵੇਂ ਆਪਣੀ ਇੱਕ ਘੁੱਟ ਚਾਹ, ਇੱਕ ਘੁੱਟ ਚਾਹ ਦਿੰਦੇ ਉਹ, ਯਾਨੀ ਕਿ ਆਪਾਂ ਨੂੰ ਵੀ ਕੁੱਲ ਮਿਲਾ ਕੇ ਆਪਦਾ ਕੰਮ ਵਧੀਆ ਚਾਹ ਵਾਲਾ।
ਆ ਫਲਾਈ ਦੇਗਾ।
ਇਹ ਬਾ ਉਹ ਮੈਨੂੰ ਤਾਂ ਦੱਸੀ ਜਾਂਦਾ ਬਾਈ ਕਿੱਡੀ ਕੱਪੀ ਹੁੰਦੀ ਹੈ, ਕਿੱਡੀ ਕੱਪੀ ਹੁੰਦੀ ਚਾਹ ਦੀ ਬਸ।
ਆਦੇ ਤਾਂ ਦੂਜੇ ਘਰ ਸਾਥੀ ਕੱਪੜੇ ਨਾਲ ਲੈ ਕੇ ਆਏ ਜਿਹਨੇ ਆਉਣਾ ਹੈ।
ਚਾਹ ਹੁਣ ਆਪਾਂ ਦੁੱਧ ਆਪਾਂ ਮਿਲ ਜਾਂਦਾ ਰਾਹ 'ਚ ਬਹੁਤ ਆਉਂਦੇ, ਢਾਬੇ ਢੁੱਬੇ ਬਹੁਤ ਆਉਂਦੇ ਆ। ਉਹ ਆਪਣੇ ਡੈਰੀਆਂ ਦਾ ਪੈਕਟ ਵਾਲਾ ਦੁੱਧ ਲੈ, ਢਾਬੇ ਵਾਲੇ ਦੁੱਧ ਦੇ ਦਿੰਦੇ ਜੇ ਲੈਣਾ ਆਪਾਂ।
ਚਲ ਗਈ ਫੇਰ ਵਿੱਚ।
ਊਂ ਬਈ ਸੜਕ ਤੇ ਨਿਗਾਹ ਰੱਖੇ, ਉਹਨਾਂ ਨੂੰ ਦੁੱਧ ਹੀ ਮਿਲ ਜਾਂਦੇ ਆ, ਸਾਨੂੰ ਤਾਂ ਦੁੱਧ ਹੀ ਮਿਲ ਜਾਂਦੇ ਸੜਕ ਤੇ। ਆਪਾਂ ਦੋਧੀਆਂ ਤੋਂ ਲੈ ਲਿਆ ਸੀਗਾ ਦੋ ਤਿੰਨ ਵਾਰੀ, ਹੁਣ ਨਹੀਂ ਲਿਆਉਣਾ, ਦੁੱਧ ਹੀ ਨਿਗਾਹਦਾ ਬਾਈ ਨੇ, ਰੋਕਿਆ ਹੀ ਨੀਗਾ।
ਦੋਜੀ ਸਾਡੇ ਸਾਡਾ
ਉਹ ਦੋਧੀ ਦੁੱਧ ਪਵਾਈ ਜਾਂਦਾ ਸੀ, ਉੱਥੋਂ ਤੋਂ ਰੋਕਿਆ ਨੀਗਾ।
ਕਿੱਥੇ?
ਉਹ ਸੜਕ ਦੇ ਉੱਥੇ ਬਾਈ ਕੈਨੀ ਨੇ ਲਈ ਆਉਂਦੇ, ਦੋਧੀ ਖੜਾ ਸੀਗਾ ਮੋਟਰਸਾਈਕਲ ਵਾਲਾ।
ਮੈਂ ਨਹੀਂ ਦੇਖਿਆ।
ਇੱਕ ਰੱਸੇ ਉਹਦੇ ਵਿੱਚ ਹੀ ਆ ਰੱਸੇ ਚਾਹ।
ਇੱਧਰ ਮੀਂਹ ਹਟ ਗਿਆ, ਆ ਗਿਆ, ਹਟ ਗਿਆ, ਆ ਗਿਆ, ਇਹੋ ਜਿਹੇ ਹਾਲਾਤ ਹੀ ਆ। ਇੰਤਜ਼ਾਮ ਪੂਰਾ ਫੁੱਲ ਚਾਹੀਦਾ ਆਪਾਂ ਨੂੰ ਮੀਂਹ ਤੋਂ।
ਹਵਾ ਦੇ ਕੇ ਮੈਂ ਨਹੀਂ ਬਦਲ
ਤੂੰ ਬਦਲਣਾ ਨਹੀਂ ਹੈਗੀ ਪਿਆ।
ਚਾਹ ਚੂਹ ਧਰਦੇ ਹੁਣ ਆਪਾਂ।
ਹਵਾ ਕਿੱਥੇ ਘੱਟ ਲੱਗੂ ਆਪਾਂ ਨੂੰ।
ਹਾਂਜੀ, ਆਪਾਂ ਗਵਾਲੀਅਰ ਪਹੁੰਚ ਚੁੱਕੇ ਹਾਂ ਵੀ ਬੰਦੀ ਛੋੜ ਗੁਰਦੁਆਰਾ ਸਾਹਿਬ ਵਿਖੇ।
ਕਰਨਾ ਨਹੀਂ ਨੇ।
ਬਾੜ ਤਾਂ ਥੋੜ੍ਹੀ ਜਿਹੀ ਮੀਂਹ ਦਾ ਕਰਕੇ ਟਾਈਮ ਬਹੁਤ ਜ਼ਿਆਦਾ ਲੱਗ ਗਿਆ। ਤਿੰਨ ਵਜੇ ਤੁਰੇ ਸੀਗੇ ਤੇ ਬਾਰਾਂ ਕਾ ਤਿੰਨ ਹੀ ਵੱਜ ਗਏ ਹੋਣਗੇ, ਬਾਰਾਂ ਘੰਟਿਆਂ 'ਚ, ਸਾਢੇ ਗਿਆਰਾਂ ਬਾਰਾਂ ਘੰਟਿਆਂ 'ਚ ਪਹੁੰਚੇ ਇੱਥੇ। ਮੀਂਹ ਹਟਿਆ ਨਹੀਂ ਗਾ। ਆਗਰੇ ਤੋਂ ਲੈ ਕੇ ਗਵਾਲੀਅਰ ਤੱਕ ਮੀਂਹ ਨਾ ਹਟਣ ਦੇ ਕਾਰਨ ਬਹੁਤ ਜ਼ਿਆਦਾ ਸਮਾਂ ਲੱਗਿਆ। ਗੁਰਦੁਆਰਾ ਬਹੁਤ ਸ਼ਾਨਦਾਰ ਆ।
ਮੁੜ ਕੇ ਲਾਉਣਾ।
ਮੀਂਹ ਏਦਾਂ ਥੋੜਾ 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 ਪਈ ਜਾਂਦਾ ਮੀਂਹ ਏਦਾਂ ਬਸ। ਅੱਜ ਨਹੀਂ ਵੈਸੇ ਅੱਗੇ ਵੀ ਦੱਸਦੇ ਵੀ ਐਂ ਪੈਂਦਾ ਹੀ ਰਹਿੰਦਾ ਥੋੜਾ ਥੋੜਾ। ਇਹ ਟਰਾਲੀ ਟਰੂਲੀ ਵਾਲਾ ਇੰਤਜ਼ਾਮ ਪੂਰਾ, ਡਰਾਈਵਰਾਂ ਲਈ ਰੇਨਕੋਟ। ਆਪਾਂ ਬਾਬਾ ਸੁੱਖ ਰੱਖਿਆ ਬਗਾ ਨੂੰ ਫਾਰਮ ਦੇ ਏਸੀ ਕੈਬਨ ਲਵਾ ਕੇ ਲਿਆਉਣਾ ਕੈਬਨ ਦੇ। ਆਪਣੇ ਨੀਲੇ ਬਾਈ ਡਰਾਈਵਰ ਨੂੰ ਮੁਸ਼ਕਲ ਨਾ ਆਵੇ ਚਲਾਉਣ 'ਚ। ਹੂੰ ਗੁਰਮੀਤ ਬਾਈ ਪਰੇਸ਼ਾਨ ਹੁੰਦਾ ਥੋੜਾ ਜਿਹਾ ਚਲਾਉਣ 'ਚ, ਪਰੇਸ਼ਾਨੀ ਮੰਨਦਾ ਬਾਈ, ਪਰੇਸ਼ਾਨੀ ਨਾ ਆਵੇ ਅੱਗੇ ਤੋਂ ਬਾਈ ਨੂੰ। ਆ ਜਾਓ ਬਾਈ। ਇੱਥੇ ਹੁਣ ਆਪਾਂ ਇਸ਼ਨਾਨ ਪਾਣੀ ਕਰਕੇ ਨਹਾਵਾਂਗੇ, ਨਹਾ ਨੂਹ ਕੇ ਫਿਰ ਗੁਰਦੁਆਰਾ ਸਾਹਿਬ ਮੱਥਾ ਟੇਕਾਂਗੇ। ਬਹੁਤ ਚੜਾਈ ਸੀ ਮਿੱਤਰਾ ਹਨਾ, ਫੁੱਲ ਚੜਾਈ ਆ ਪੂਰੀ, ਮਸਾਂ ਚੜਿਆ ਟਰੈਕਟਰ। ਪਹਿਲੇ ਲੋਜ ਚੜਿਆ ਜੋ ਕਿਲੇ ਨੂੰ ਆਉਣਾ, ਉਹ ਚੜਾਈ ਜ਼ਿਆਦਾ ਕਰਨ ਪਹਿਲੇ ਲੋਜ ਟਰੈਕਟਰ ਚੜਿਆ ਪੂਰਾ। ਪਹਿਲੇ ਲੋਜ ਵੀ ਫੁੱਲ ਰੇਸ ਤੇ ਚੜਾਈ ਬਹੁਤ ਜ਼ਿਆਦਾ ਕਿਲੇ ਵਾਲੀ।
ਹੁਣ ਆਪਾਂ ਆ ਗਏ ਬੰਦੀ ਸਾਹਿਬ ਸਾਹਿਬ ਮੱਥਾ ਟੇਕ ਕੇ ਕਿਲੇ ਦੇ ਵਿੱਚ। ਇਹ ਉਹ ਕਿਲਾ ਜੀ ਜਿੱਥੋਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਦੀਵਾਲੀ ਵਾਲੇ ਦਿਨ ਬਵੰਜਾ ਰਾਜਿਆਂ ਨੂੰ ਕੈਦ ਦੇ ਵਿੱਚੋਂ ਛਡਾਇਆ ਸੀ। ਆਪਣੇ ਚੋਲੇ ਦੀਆਂ ਬਵੰਜਾ ਕਲੀਆਂ ਦੇ ਨਾਲ ਬਵੰਜਾ ਰਾਜਿਆਂ ਨੂੰ ਰਿਹਾ ਕਰਾ ਕੇ ਲੈ ਗਏ ਸੀ, ਸਿਰਫ ਆਪਦੀ ਇੱਕ ਹੱਕ ਸੱਚ ਦੀ ਆਵਾਜ਼ ਤੇ। ਆਹ ਕਿਲਾ ਵੇਖੋ, ਅੱਜ ਦੇ ਟਾਈਮ ਵੀ ਇਹਨੂੰ ਕੋਈ ਬਣਾ ਨਹੀਂ ਸਕਦਾ ਤੇ ਉਸ ਟਾਈਮ ਇਹਦੀ ਕੀ ਕੀਮਤ ਹੋਣੀ ਆ। ਤੇ ਪਰ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸੱਚ ਹੱਕ ਹੱਕ ਦੇ ਅੱਗੇ ਇਹ ਸਭ ਢਹਿ ਢੇਰੀ ਹੋ ਗਏ ਸੀ। ਇਕੱਲੇ ਚੋਲੇ ਦੇ ਨਾਲ ਗੁਰੂ ਸਾਹਿਬ ਬਵੰਜਾ ਰਾਜਿਆਂ ਨੂੰ ਇੱਥੋਂ ਛੁਡਾ ਕੇ ਲੈ ਗਏ ਸੀ ਏਡੀ ਸਲਤਨਤ ਦੇ ਵਿੱਚੋਂ। ਤੁਸੀਂ ਅੰਦਾਜ਼ਾ ਲਾਓ ਵੀ ਹੱਕ ਸੱਚ ਦੀ ਕਿੱਡੀ ਪਾਵਰ ਸੀ ਗੁਰੂਆਂ ਦੇ ਕੋਲ। ਆਹ ਵੇਖੋ ਕਲਾਕਾਰੀ ਉਸ ਟਾਈਮ ਦੀ ਕੀਤੀ ਵੀ ਪੱਥਰ ਦੇ ਉੱਤੇ, ਨਾ ਕੋਈ ਕੰਪਿਊਟਰ ਆ ਨਾ ਕੁਛ ਹੋਰ ਆ, ਸਿਰਫ ਹੱਥਾਂ ਦੇ ਨਾਲ ਬੰਦੇ ਨੇ ਅੰਦਾਜ਼ਿਆਂ ਦੇ ਨਾਲ ਆਪਦੇ ਦਿਮਾਗਾਂ ਦੇ ਨਾਲ ਹੀ ਬਣਾਈਆਂ ਚੀਜ਼ਾਂ, ਆਪਦੇ ਹੀ ਪੈਮਾਨੇ ਸੀ। ਆਹਾ ਆ ਗਏ ਬਾਈ ਜੀ ਆਪਾਂ ਕਿਲੇ ਦੇ ਅੰਦਰ।
ਇਹ ਤਾਂ ਜੇਲ੍ਹ ਆ ਉਹ।
ਇੱਧਰ ਇੱਕ ਤਾਂ ਜੇਲ੍ਹ ਆ ਜੀ ਤੇ ਬਾਕੀ ਹੋਰ ਆ ਕਮਰੇ ਕੁਮਰੇ ਬਣੇ ਆ ਜਿਹੜੇ ਬਹੁਤ ਲੋਕ ਆਉਂਦੇ ਆ ਵੇਖਣ। ਆਹ ਵੇ ਇੱਧਰ ਵੇਖੋ, ਇੱਥੋਂ ਦੀਂਦਾ ਸ਼ਹਿਰ ਸਾਰਾ ਤੁਹਾਨੂੰ ਵਿਖਾਉਣੇ ਆ। ਵੀ ਇੱਥੋਂ ਇਹ ਸ਼ਹਿਰ ਦੀ ਸਾਰਿਆਂ ਤੋਂ ਉੱਚੀ ਜਗ੍ਹਾ ਹੈ, ਜਿਹੜੇ ਹਿਸਾਬ ਨਾਲ ਲੋਕ ਦੱਸਦੇ ਇੱਥੋਂ ਦੇ। ਆਹ ਕੈਮਰੇ ਤੇ ਪੈ ਕੇ ਲੱਗਦਾ ਕੋਈ ਛਿੱਟਾ ਛੁੱਟਾ। ਵੇਖੋ ਸ਼ਹਿਰ ਜੀ, ਇਹ ਉਵੇਂ ਨਹੀਂ ਫੀਲ ਹੁੰਦਾ ਜਾਂ ਆਪਣੇ ਇੱਧਰ ਇੱਧਰ ਕਹਿੰਦੇ ਨੇ ਛੁੱਟੀਆਂ ਕੱਟਣ ਵਾਲਾ ਦੇਸ਼ਾਂ ਵਾਂਗੂ ਪ੍ਰਤੀਤ ਹੁੰਦਾ ਇੱਥੇ ਆਵੇ ਜਾਂ ਪਹਾੜ ਆ। ਵੇਖ ਲਓ ਉਸ ਸਮੇਂ ਰਾਜਿਆਂ ਦੇ ਰਾਜ ਦੇ ਦਿਮਾਗ ਵੇਖੋ, ਕਿੰਨੀ ਉੱਚੀ ਜਗ੍ਹਾ, ਕਿੱਡਾ ਮਹਿਲ ਬਣਾਇਆ। ਬੰਦੇ ਸਾਡੇ ਕਿੱਧਰ ਚਲੇ ਗਏ? ਜਿਹੜੇ ਹਿਸਾਬ ਨਾਲ ਇਹ ਬਣਿਆ ਵਾ ਵੀ ਲੱਗਦਾ ਹੀ ਨਹੀਂ ਹੈ ਵੀ ਇੰਨਾ ਪੁਰਾਣਾ ਹੋਊਗਾ। ਕਿੱਡੀਆਂ ਕਿੱਡੀਆਂ ਬਿਲਡਿੰਗਾਂ ਇਹ ਵੀ, ਇਹ ਤਾਂ ਹੈ ਹੀ ਨਹੀਂ ਉਸ ਹਿਸਾਬ ਦੇ ਨਾਲ ਵੀ ਕੋਈ ਢਹਿਣ ਵਾਲਾ ਜਾਂ ਕੋਈ ਪੁਰਾਣਾ ਹੋਣ ਵਾਲਾ ਸਿਸਟਮ ਲੱਗਦਾ ਹੀ ਨਹੀਂ ਹੈ। ਸਹੀ ਗੱਲ ਆ ਵੀ ਗਾਣਾ ਵੀ ਨਹੀਂ ਗਾਇਆ ਕਿਸੇ ਦਾ ਉਹ। ਰੁੱਤਾਂ ਮੁੜ ਮੁੜ ਆਉਣਗੀਆਂ ਬੰਦਿਆ, ਤੂੰ ਮੁੜ ਕੇ ਨਹੀਂ ਆਉਣਾ। ਵੀ ਵੇਖੋ ਕਿੰਨੇ ਸੌ ਸਾਲ ਹੋ ਗਏ ਉੱਥੇ ਦੀ ਉੱਥੇ ਹੀ ਆ। ਦੁਨੀਆ ਕਿੱਥੋਂ ਦੀ ਕਿੱਥੇ ਚਲੀ ਗਈ, ਬਦਲ ਗਈ। ਆਹ ਯਾਰ ਜਮਾਂ ਹੀ ਕਮਾਲ ਵਾਲੀ ਗੱਲ ਆ ਵੀ ਜਿਹੜਾ ਹੱਥਾਂ ਨਾਲ ਕਰੀ ਵੀ ਆ, ਕਿੰਨੀ ਬਰੀਕ ਯਾਰ। ਆਹ ਆ ਗਈ ਜੇਲ੍ਹ ਜੀ, ਵੇਖੋ ਯਾਰ ਜਿਹੜੇ ਹਿਸਾਬ ਨਾਲ ਜੇਲ੍ਹ ਲੱਗਦੀ ਹੈ ਵੀ ਜੇਲ੍ਹ ਕਾਹਦੀ ਹੈ। ਵੈਸੇ ਇਹ ਰਾਜਿਆਂ ਵਾਸਤੇ ਬਣੀਆਂ ਹੋਈਆਂ ਜੇਲ੍ਹਾਂ ਲੱਗਦੀਆਂ ਮੈਨੂੰ, ਆਮ ਪਬਲਿਕ ਨੂੰ ਤਾਂ ਹੋਣੀ ਨਹੀਂ ਇਹ।